ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਕਿਰਨ ਹੈ। 19 ਸਾਲਾਂ ਦੀ ਉਮਰ ਵਿੱਚ ਮੇਰੀ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ। ਅੱਜ ਜਦੋਂ khalsaid ਦੇ ਇਸ ਹੈਲਥ ਸੈਂਟਰ, ਜੋ ਕਿ ਪਟਿਆਲਾ ਵਿਖੇ ਹੈ, ਇਸ ਵਿੱਚ ਜਦੋਂ ਮੈਂ ਆਪਣਾ ਟ੍ਰੀਟਮੈਂਟ ਕਰਾਉਣ ਵਾਸਤੇ ਅਤੇ ਟੈਸਟ ਕਰਵਾਉਣ ਵਾਸਤੇ ਆਈ, ਤਾਂ ਜਦੋਂ ਸਭ ਤੋਂ ਪਹਿਲਾਂ ਮੈਂ ਐਂਟਰ ਕੀਤਾ, ਉਸ ਸਮੇਂ ਜਦੋਂ ਮੈਂ ਦੇਖਿਆ ਕਿ ਇੱਥੇ ਰੈਂਪ ਬਹੁਤ ਅੱਛਾ ਬਣਿਆ ਹੋਇਆ ਹੈ, ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਕਿ ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਹਨ, ਉਹ ਵੀ ਜਿਹੜਾ khalsaid ਦਾ ਹੈਲਥ ਸੈਂਟਰ ਨਵਾਂ ਸ਼ੁਰੂ ਕੀਤਾ ਗਿਆ ਹੈ, ਉਸ ਵਿੱਚ ਆ ਕੇ ਆਸਾਨੀ ਨਾਲ ਆਪਣਾ ਟ੍ਰੀਟਮੈਂਟ ਕਰਵਾ ਸਕਦੇ ਹਨ। khalsaid ਦੀ ਜੋ ਸੇਵਾ, ਮਨੁੱਖਤਾ ਦੇ ਲਈ ਜੋ ਸੇਵਾ ਕੀਤੀ ਜਾ ਰਹੀ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਇਸ ਦੇ ਨਾਲ ਮੈਨੂੰ ਇਹ ਵੀ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜੇ ਇੱਥੇ ਬਲੱਡ ਦੇ ਸੈਂਪਲਸ ਲਏ ਜਾ ਰਹੇ ਹਨ, ਉਹਨਾਂ ਦੇ ਜਿਹੜੇ ਚਾਰਜਿਸ ਹਨ, ਬਹੁਤ ਹੀ ਨੋਮੀਨਲ ਹਨ। ਕੋਈ 5 ਰੁਪਏ ਦਾ ਟੈਸਟ ਹੈ, ਕੋਈ 10 ਰੁਪਏ ਦਾ ਟੈਸਟ ਹੈ, ਜੋ ਕਿ ਕਿਤੇ ਵੀ ਨਹੀਂ ਹੋ ਰਹੇ। ਤੇ ਫਿਜ਼ੀਓਥੈਰੇਪੀ ਦੀ ਫੈਸਿਲਿਟੀ ਹੈ, ਡੈਂਟਿਸਟ ਦੀ ਫੈਸਿਲਿਟੀ ਹੈ। ਮੈਂ ਆਪਣੇ ਡੈਂਟਲ ਦਾ ਟ੍ਰੀਟਮੈਂਟ ਕਰਵਾਇਆ ਔਰ ਮੈਂ ਬਹੁਤ ਜ਼ਿਆਦਾ ਸੈਟੀਸਫਾਈਡ ਹਾਂ ਕਿ ਬਹੁਤ ਵਧੀਆ ਢੰਗ ਨਾਲ ਉਹ ਜਿਹੜਾ ਡਾਕਟਰ ਸਾਹਿਬ ਵੱਲੋਂ ਟ੍ਰੀਟਮੈਂਟ ਕੀਤਾ ਗਿਆ। ਕਿ ਅੱਜ ਤੋਂ 25 ਸਾਲ ਪਹਿਲਾਂ ਤੋਂ ਰਵੀ ਸਿੰਘ ਖਾਲਸਾ ਜੀ ਅਤੇ ਉਹਨਾਂ ਦੀ ਸਾਰੀ ਟੀਮ ਇਹ ਸੇਵਾ ਨਿਭਾ ਰਹੀ ਹੈ। ਇਸ ਦੇ ਨਾਲ ਇਨਸਾਨੀਅਤ ਦੇ ਨਾਤੇ ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਉਹ ਆਪਣੀ ਤਿਲ ਗੁੱਟ ਭੇਟਾ ਇਸ ਵਿੱਚ ਪਾਣ, ਤਾਂ ਜੋ ਹਰੇਕ ਗਰੀਬ ਤੋਂ ਗਰੀਬ ਇਨਸਾਨ ਦਾ ਇਲਾਜ ਵੀ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਹੋ ਸਕੇ। ਅਤੇ ਇਸ ਦੇ ਲਈ ਕੰਟੈਕਟ ਨੰਬਰ ਦਿੱਤੇ ਗਏ ਹਨ, QR code ਦਿੱਤਾ ਗਿਆ ਹੈ। ਤੁਸੀਂ ਆਪਣੀ ਜਿਹੜੀ ਨੇਕ ਕਮਾਈ ਹੈ, ਉਸ ਦਾ ਯੋਗਦਾਨ ਇਸ ਵਿੱਚ ਪਾਓ ਅਤੇ ਸਭ ਦੀ ਮਦਦ ਦੇ ਲਈ ਸ਼ਾਮਲ ਹੋ।